ਇਸ ਘਰ ਦੇ ਵਿੱਚ ਮੈਂ ਮੌਜੂਦ ਆ ਮਿੱਤਰੋ, ਇੱਕ ਮੈਂਹ ਵਿਖਾਉਣੀ ਆ ਤੁਹਾਨੂੰ ਬਾ ਕਮਾਲ। ਲੇਵੇ ਆ ਭਾਂਡੇ ਵੱਲੋਂ ਬੜੀ ਜ਼ਬਰਦਸਤ ਆ, ਦੁੱਧ ਦੀ ਰਿਕਾਰਡ ਬਹੁਤ ਆ ਵੀਰੇ। ਠੀਕ ਆ ਬਾਈ। ਅੱਛਾ, ਦੁੱਧ ਕਿੰਨਾ ਦੇ ਦੂਗੀ ਤੇਰੇ ਹਿਸਾਬ ਦੇ ਨਾਲ ਬਾਈ?
ਹਾਂਜੀ ਬਈ। ਇਹ 17 ਬਈ ਦੇ ਦੂਗੀ।
17 ਕਿਲੋ ਦੁੱਧ ਦੇ ਦਿੰਦੀ ਹੈ।
ਹਾਂਜੀ।
ਐਤਕੀ ਟੀਕਾ ਕਿਹੜਾ ਲਵਾਤਾ ਵੱਡੇ ਬਾਈ?
ਐਤਕੀ ਬਈ ਇਹਦਾ ਨਵਾਬ ਦਾ ਟੀਕਾ ਵੀਰੇ।
ਨਵਾਬ ਦਾ ਸੀ।
ਹਾਂਜੀ ਬਈ।
ਤੇ ਕਿੰਨਵਾਂ ਸੂਆ ਸੂੰਦੀ ਆ ਵੀਰੇ?
ਇਹ ਬਈ ਤੀਜਾ ਬਈ।
ਤੀਜਾ ਸੂਆ ਸੂਣਾ ਇਹਨੇ ਹੈ।
ਹਾਂਜੀ ਬਈ।
ਠੀਕ ਆ, ਕਿੰਨੇ ਦਿਨ ਪਏ ਆ ਵੀਰੇ ਇਹਦੇ ਹਜੇ?
ਇਹ 2-3 ਦਿਨ ਬਈ ਰਹਿੰਦੇ ਹੋਣਗੇ।
ਠੀਕ ਮਿੱਤਰੋ, ਦੇਖੋ ਕਿਹਨਾਂ ਦੀ ਲੇਵਾ ਲੁਵਾ ਐਨ ਓਕੇ ਦੀ ਰਿਪੋਰਟ ਆ। ਥੱਲੋਂ ਥੱਲੋਂ ਦਾ ਕਰਮਾਂ ਵਾਲੀ ਨਾ ਬੰਬੀ ਬਲਾਈ ਫਿਰਦੀ ਆ ਯਾਰ, ਜਮਾਂ ਸਿਰਾ ਮੈਂ ਆ ਲਿਆ ਬਾਈ ਚੱਡ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਸ਼ੇਰ ਸਿੰਘ ਵਾਲੇ ਦੇ ਵਿੱਚ, ਜ਼ਿਲ੍ਹੇ ਫਰੀਦਕੋਟ ਦਾ ਪਿੰਡ ਆ। ਸੁੱਖਣ ਵਾਲੇ ਤੋਂ 3-4 ਕਿਲੋਮੀਟਰ ਦੀ ਦੂਰੀ ਆ, ਮਾਨੀ ਸਿੰਘ ਵਾਲੇ ਤੋਂ 6-7 ਕਿਲੋਮੀਟਰ ਦੀ ਦੂਰੀ ਆ। ਤੇ ਜਿਸ ਘਰ ਦੇ ਵਿੱਚ ਮੈਂ ਮੌਜੂਦ ਆ ਮਿੱਤਰੋ, ਇੱਕ ਮੈਂਹ ਵਿਖਾਉਣੀ ਆ ਤੁਹਾਨੂੰ ਬਾ ਕਮਾਲ। ਲੇਵੇ ਆ ਭਾਂਡੇ ਵੱਲੋਂ ਬੜੀ ਜ਼ਬਰਦਸਤ ਆ, ਦੁੱਧ ਦੀ ਰਿਕਾਰਡ ਬਹੁਤ ਚੰਗਾ, ਸਿੰਗਾਂ ਸੁੰਗਾਂ ਦੀ ਬਹੁਤ ਸੋਹਣੀ ਆ। ਆਓ ਕਰਦੇ ਆਂ ਦੀ ਮੁੱਢਲੀ ਜਾਣਕਾਰੀ ਲੈਣਾ। ਸਤਿ ਸ਼੍ਰੀ ਅਕਾਲ ਵੀਰੇ। ਸਤਿ ਸ਼੍ਰੀ ਅਕਾਲ ਬਾਈ, ਕੀ ਹਾਲ ਕੀ ਹਾਲ ਚਾਲ ਹੈ ਵੀਰੇ?
ਸਤਿ ਸ਼੍ਰੀ ਅਕਾਲ ਬਈ। ਸਤਿ ਸ਼੍ਰੀ ਅਕਾਲ ਬਈ। ਵਧੀਆ ਵਧੀਆ ਵੀਰੇ।
ਸਿਹਤਾਂ ਤੇ ਪਰਿਵਾਰ ਬਾਈ?
ਵਧੀਆ ਵਧੀਆ ਬਈ।
ਅੱਛਾ, ਨਾਮ ਦੱਸ ਦਈਏ ਵੀਰੇ ਇੱਕ ਵਾਰੀ ਆਪਣਾ।
ਆਪਣਾ ਬਈ ਮੇਰਾ ਗੁਰਪ੍ਰੀਤ ਸਿੰਘ ਆ ਬਈ ਨਾਮ।
ਠੀਕ ਆ, ਤੇ ਆਪਾਂ ਨੂੰ ਪਿੰਡ ਦੇ ਵਿੱਚ ਕੀ ਕਹਿ ਕੇ ਪਛਾਣਦੇ ਬੰਦਾ?
ਆਪਣਾ ਬਈ ਸਾਹਿਬ ਕਹਿੰਦੇ ਆਪਣਾ ਪਿੰਡ 'ਚ।
ਸਾਹਿਬ ਕਹਿੰਦੇ ਆ ਹੈ।
ਹਾਂਜੀ ਬਈ।
ਠੀਕ ਆ ਵੀਰੇ। ਅੱਛਾ ਵੱਡੇ ਬਾਈ, ਇੱਕ ਮੈਂਹ ਵਿਕਾਊ ਆ ਹਨਾ?
ਹਾਂਜੀ ਬਈ।
ਮੈਂਹ ਦਰਮਿਆਨੇ ਸਾਈਜ਼ ਦੇ ਵਿੱਚ ਆ, ਪਰ ਡੋਲ ਡਾਲ ਦੀ ਤੇ ਲੇਵੇ ਭਾਂਡੇ ਦੀ ਬੜੀ ਚੰਗੀ ਆ ਯਾਰ ਹਨਾ।
ਹਾਂਜੀ ਬਈ। ਹਾਂਜੀ ਬਈ।
ਤੇ ਕਿੰਨਵਾਂ ਸੂਆ ਸੂੰਦੀ ਆ ਵੀਰੇ?
ਇਹ ਬਈ ਤੀਜਾ ਬਈ।
ਤੀਜਾ ਸੂਆ ਸੂਣਾ ਇਹਨੇ ਹੈ।
ਹਾਂਜੀ ਬਈ।
ਠੀਕ ਆ, ਕਿੰਨੇ ਦਿਨ ਪਏ ਆ ਵੀਰੇ ਇਹਦੇ ਹਜੇ?
ਇਹ 2-3 ਦਿਨ ਬਈ ਰਹਿੰਦੇ ਹੋਣਗੇ।
ਠੀਕ ਆ ਵੀਰੇ, ਠੀਕ ਆ ਬਾਈ। ਅੱਛਾ, ਦੁੱਧ ਕਿੰਨਾ ਦੇ ਦੂਗੀ ਤੇਰੇ ਹਿਸਾਬ ਦੇ ਨਾਲ ਬਾਈ?
ਹਾਂਜੀ ਬਈ। ਇਹ 17 ਬਈ ਦੇ ਦੂਗੀ।
17 ਕਿਲੋ ਦੁੱਧ ਦੇ ਦਿੰਦੀ ਹੈ।
ਹਾਂਜੀ ਬਈ।
ਠੀਕ ਹੈ, ਚਵਾਈ ਚੁਈ ਚ ਕਿਵੇਂ ਰਹਿੰਦੀ ਹੈ ਵੀਰੇ?
ਬਹੁਤ ਵਧੀਆ ਬਈ।
ਓਕੇ ਜਾਵਾ। ਹਜੇ ਤਾਂ ਲੇਵਾ ਫਿਰ ਹੋਰ ਵੀ ਬਣਾ ਜੂ ਜਦੋਂ ਸੂਣ ਲੱਗੀ, ਬਹਿਣ ਉੱਠਣ ਲੱਗੀ ਹਨਾ।
ਹਾਂਜੀ ਬਈ। ਹਾਂਜੀ ਬਈ, ਬਹੁਤ ਬਣਾ ਜੂਗੀ ਹੋਰ।
ਅੱਛਾ ਵੀਰੇ, ਮੰਨ ਲਾ ਦੁੱਧ ਦੀ ਤਸੱਲੀ ਹੋਊਗੀ ਪੂਰੀ?
ਹਾਂਜੀ ਬਈ।
ਠੀਕ ਆ ਵੀਰੇ। ਐਤਕੀ ਟੀਕਾ ਕਿਹੜਾ ਲਵਾਤਾ ਵੱਡੇ ਬਾਈ?
ਐਤਕੀ ਬਈ ਇਹਦਾ ਨਵਾਬ ਦਾ ਟੀਕਾ ਵੀਰੇ।
ਨਵਾਬ ਦਾ ਸੀਮਨ ਲੱਗਿਆ ਹੈ। ਠੀਕ ਹੈ ਬਾਈ।
ਹਾਂਜੀ ਬਈ।
ਅੱਛਾ, ਇੱਕ ਅੱਖ ਦੇ ਵਿੱਚ ਮੰਨ ਲਾ ਜੇ ਕਹਿ ਸਕਦੇ ਆਪਾਂ, ਦੂਜੀ ਅੱਖ 'ਚ ਜਵਾਬ ਹੈਗਾ ਪੂਰਾ ਕਿ ਨਹੀਂ ਹੈਗਾ?
ਨਹੀਂ ਹੈਗਾ ਬਈ।
ਹੈਗਾ ਵਾ।
ਹਾਂਜੀ ਬਈ।
ਮੰਨ ਲਾ ਜਦੋਂ ਕੋਲੇ ਜਾ ਕੇ ਵੇਖੀ ਉਦੋਂ ਦੀਂਹਦਾ ਵਾ ਹੈ। ਠੀਕ ਠੀਕ ਆ ਵੀਰੇ, ਠੀਕ ਆ, ਓਕੇ।
ਹਾਂਜੀ ਬਈ, ਸਾਰਾ ਦੀਂਹਦਾ।
ਅੱਛਾ, ਰੇਟ ਬਾਈ ਫਿਰ ਇਹਦਾ ਕੀ ਤੈਅ ਕੀਤਾ?
ਰੇਟ ਬਈ 1.40 ਹੈ ਇਹਦਾ।
ਦੇਣ ਲੈਣ ਵਾਲੀ ਜਗ੍ਹਾ
1.35 ਦੀ ਛੱਡ ਦਾਂਗੇ ਬਈ ਆਪਾਂ।
ਮਾਣ ਤਾਣ ਕਰ ਦਿਆਂਗੇ ਵਿੱਚ ਹੋਰ ਵੀ ਕੋਈ।
ਹਾਂਜੀ ਬਈ।
ਠੀਕ ਹੈ, ਤੋਰੀਂ ਵੀਰੇ, ਕੱਢੀਂ ਬਾਹਰ ਨੂੰ, ਖੋਲੀਂ ਭਰਾ ਮਾੜਾ ਜਿਹਾ। ਲੈ ਵੀ ਮਿੱਤਰੋ, ਸੂਆ ਤੀਜਾ ਸੂੰਦੀ ਆ ਕਰਮਾਂ ਵਾਲੀ, ਚੱਡ ਲੈ ਕੇ ਨਹੀਂ ਤੁਰਿਆ ਜਾਂਦਾ, ਇਹ ਗੱਲ ਨੋਟ ਰੱਖਿਆ। ਚੱਡਾ ਬਹੁਤ ਕਮਾਲ ਆ, ਮੈਂਹ ਇਹਨੂੰ ਲੇਵਾ ਲੱਗਾ ਹੋਇਆ ਜਿਹੜਾ ਤੁਸੀਂ ਆਪ ਵੀ ਕਰਮਾਂ ਵਾਲੇ ਦਾ ਦੇਖ ਸਕਦੇ ਆ। ਲੈ ਵੀ ਮਿੱਤਰੋ, ਦੇਖੋ ਕਿਹਨਾਂ ਦੀ ਲੇਵਾ ਲੁਵਾ ਐਨ ਓਕੇ ਦੀ ਰਿਪੋਰਟ ਆ। ਥੱਲੋਂ ਥੱਲੋਂ ਦਾ ਕਰਮਾਂ ਵਾਲੀ ਨਾ ਬੰਬੀ ਬਲਾਈ ਫਿਰਦੀ ਆ ਯਾਰ, ਜਮਾਂ ਸਿਰਾ ਮੈਂਹ ਆ। ਲਿਆ ਬਾਈ ਚੱਡ, ਮੈਂਹ ਨੂੰ ਬਹੁਤ ਲੱਗਾ ਲੇਵਾ, ਬਹੁਤ ਕਮਾਲਾ, ਥਣ ਬਹੁਤ ਚੰਗਾ ਲੱਗਾ। ਦੁੱਧ ਤਾਂ ਵੀਰੇ ਇਹਨੇ ਕਰਮਾਂ ਵਾਲੀ ਨੇ ਦੇਣਾ ਹੀ ਦੇਣਾ, ਕਿਉਂਕਿ ਮੈਂਹ ਦੇ ਵਿੱਚ ਜਾਤ ਹੀ ਦੁੱਧ ਵਾਲੀ ਆ, ਮੈਂਹ ਦਾ ਬਾਡੀ ਸਟਰਕਚਰ ਹੀ ਦੁੱਧ ਵਾਲਾ। 17 ਕਿਲੋ ਦੁੱਧ ਬਾਈ ਹੁਣਾਂ ਨੇ ਐਨ ਖੁੱਲਾ ਡੁੱਲਾ ਚੋਇਆ ਹੋਇਆ ਤੇ ਤੁਸੀਂ ਸੇਵਾ ਤੁਹਾਡੀ ਡਿਪੈਂਡ ਆ ਦੁੱਧ, ਕਿਉਂਕਿ ਤੁਸੀਂ ਜੇ ਦਾਣਾ ਪਾਓਗੇ ਤਾਂ ਵੀਰੇ ਚੰਗਾ ਦੁੱਧ ਦਊਗੀ ਮੈਂਹ, ਕਿਉਂਕਿ ਮੈਂਹ ਦੁੱਧ ਵਾਲੇ ਪੱਖ ਤੋਂ ਪੂਰੀ ਮਜ਼ਬੂਤ ਆ। ਅੱਛਾ ਵੀਰੇ, ਨੰਬਰ ਆਪਣਾ ਦੇ ਦਈਏ ਕਿਹੜਾ?
ਆਪਣਾ ਬਈ 95013 03218।
ਜੀ। ਇੱਕ ਵਾਰੀ ਹੋਰ ਬੋਲ ਦਈਏ ਵੀਰੇ।
95013 ਬਈ 03218।
ਜੀ। ਠੀਕ ਆ ਬਾਈ, ਇਸ ਨੰਬਰ ਤੇ ਕਰ ਲਿਓ ਮਿੱਤਰੋ ਬਾਈ ਹੁਣਾਂ ਦੇ ਨਾਲ ਤੁਸੀਂ ਗੱਲਬਾਤ। ਗੱਲਬਾਤ ਦਾ ਨੰਬਰ ਸਕਰੀਨ ਦੇ ਉੱਤੇ ਆ। ਪਿੰਡ ਹੈਗਾ ਵਾ ਮਿੱਤਰੋ ਜਿਹੜਾ ਸ਼ੇਰ ਸਿੰਘ ਵਾਲਾ ਤੇ ਜ਼ਿਲ੍ਹਾ ਹੈਗਾ ਵਾ ਫਰੀਦਕੋਟ। ਅਗਲੀ ਕਾਰਵਾਈ ਤੁਹਾਡੇ ਹੱਥ।